ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਨੇ ਆ ਰਾਜਾ ਸਾਹਿਬ ਜੀ ਦੇ ਵਰਸੋਏ ਨਗਰ ਝਿੰਗੜਾਂ ਵਿੱਚ ਮੌਜੂਦ ਸਮਾਧਾਂ ਦੇ ਪਵਿੱਤਰ ਅਸਥਾਨ ਦੇ। ਸੰਗਤ ਜੀ, ਇਹੀ ਉਹ ਅਸਥਾਨ ਹੈ ਜਿੱਥੇ ਢਾਬ ਦੇ ਕਿਨਾਰੇ ਬੈਠ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਹੱਥ ਲਿਖਤ ਗ੍ਰੰਥ ਭਗਵਾਨ ਬਿਲਾਸ ਦੀ ਸਿਰਜਣਾ ਕੀਤੀ ਸੀ। ਇਸੇ ਅਸਥਾਨ ਤੇ ਬਾਬਾ ਜਵਾਹਰ ਸਿੰਘ ਜੀ ਨੇ ਲਾਲਾ ਬਲੀ ਜੀ ਵੱਲੋਂ ਮਿਲੀ ਬੇਸ਼ਕੀਮਤੀ ਅਮਾਨਤ ਰਾਜਾ ਸਾਹਿਬ ਜੀ ਦੀ ਝੋਲੀ ਵਿੱਚ ਪਾਈ ਸੀ। ਲਾਲਾ ਬਲੀ ਜੀ ਦਾ ਸੰਸਕਾਰ ਵੀ ਇਸੇ ਥਾਂ ਤੇ ਹੋਇਆ ਸੀ। ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ, ਇਹ ਲਾਲਾ ਬਲੀ ਜੀ ਦੀ ਸਮਾਧ ਹੈ। ਇੱਥੇ ਲਾਲਾ ਬਲੀ ਜੀ ਦਾ ਸੰਸਕਾਰ ਹੋਇਆ ਸੀ। ਬਾਬਾ ਜਵਾਹਰ ਸਿੰਘ ਜੀ ਦਾ ਸੰਸਕਾਰ ਵੀ ਇਸੇ ਸਥਾਨ ਤੇ ਹੋਇਆ ਸੀ। ਰਾਜਾ ਸਾਹਿਬ ਜੀ ਦੇ ਪਿਆਰੇ ਸੇਵਕ ਮਹਾਰਾਜ ਪ੍ਰੀਤਮ ਦਾਸ ਜੀ ਝਿੰਗੜਾਂ ਵਾਲਿਆਂ ਦਾ ਸੰਸਕਾਰ ਵੀ ਇਸੇ ਸਥਾਨ ਤੇ ਹੋਇਆ ਸੀ। ਇਸ ਸਥਾਨ ਦੇ ਉੱਤੇ ਲਾਲਾ ਬਲੀ ਜੀ ਹਮੀਰ ਚੰਦ, ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ, ਮਹਾਰਾਜ ਪ੍ਰੀਤਮ ਦਾਸ ਜੀ ਦੀ ਸਮਾਧ ਬਣੀ ਹੋਈ ਹੈ। ਰਾਜਾ ਸਾਹਿਬ ਜੀ ਦੀ ਸਮਾਧ ਵੀ ਬਣੀ ਹੋਈ ਹੈ। ਸ੍ਰੀ ਹਜ਼ੂਰ ਨਾਭ ਕਮਰ ਰਾਜਾ ਸਾਹਿਬ ਜੀ ਨੇ ਇੱਥੇ ਹੀ ਢਾਬ ਦੇ ਕਿਨਾਰੇ ਬੈਠ ਕੇ ਕਵਿਤ, ਸਵਈਏ, ਰਹਿਕਲੇ ਤੇ ਸਿਅਰਫੀ।